ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁੱਡ ਮਾਰਨਿੰਗ ਵੀ ਸਾਰਿਆਂ ਨੂੰ। ਦੇਖੋ ਅੱਜ ਦੀ ਸ਼ਾਮ ਕਿੰਨੀ ਰੰਗੀਨ ਹੈ। ਆ ਸਰੋਂ ਤੁਹਾਨੂੰ ਕਿੱਦਾਂ ਬੁਲਾ ਰਹੀ ਆ, ਦੇਖੋ ਕੀ ਪਿਆਰ ਬਖੇਰ ਰਹੀ ਹੈ ਇਹ। ਸਾਰਿਆਂ ਨੂੰ ਜੀ ਆਇਆਂ। ਇਹ ਦੇਖੋ ਹੈ ਨਾ ਨਜ਼ਾਰੇ, ਇਹਨੂੰ ਕਹਿੰਦੇ ਨੇ ਕੁਦਰਤ, ਕੁਦਰਤ ਦੇ ਨਜ਼ਾਰੇ। ਜਾਨਵਰ ਵੀ, ਪਰਿੰਦੇ ਸਭ ਆਪਣੇ ਆਪਣੇ ਆਲਣਿਆਂ 'ਚ ਜਾ ਰਹੇ ਨੇ। ਸ਼ਾਮ ਦੇ ਕੋਈ ਛੇ ਸਾਢੇ ਛੇ ਵਜੇ ਨੇ। ਆਹ ਦੇਖੋ ਤੁਹਾਨੂੰ ਦਿਖਾਈਏ, ਸਾਰਿਆਂ ਨੇ ਆਪਣੇ ਆਪਣੇ ਟਿਕਾਣੇ ਪਹੁੰਚ ਚੁੱਕੇ ਨੇ। ਆਹ ਦੇਖੋ ਜਾ ਰਹੇ ਨੇ ਜਾਨਵਰ ਆਪਣੇ ਆਪਣੇ ਘਰਾਂ ਨੂੰ। ਕਿਉਂ ਦੇਖੋ ਸਾਰਿਆਂ ਨੂੰ ਸਦਭਾਵਨਾ ਤੇ ਪਿਆਰ ਨਾਲ ਰਹਿਣ ਦਾ ਸੱਚੇ ਪਾਤਸ਼ਾਹ ਬਲ ਬਖਸ਼ੇ। ਸਾਰੇ ਪਾਸੇ ਸਰੋਂ ਹੀ ਸਰੋਂ ਦੇਖੋ। ਸੂਰਜ ਵੀ ਛਿਪ ਗਿਆ, ਉਹ ਦੇਖੋ ਥੋੜ੍ਹੀ ਥੋੜ੍ਹੀ ਲਾਲੀ ਸੂਰਜ ਦੀ। ਟਾਈਮ ਕੋਈ ਸਾਢੇ ਕੁ ਛੇ ਹੋਏ। ਸੂਰਜ ਅੱਜ ਥੋੜ੍ਹਾ ਦਿਨ ਤਾਂ ਵੱਡੇ ਹੋ ਗਏ, ਲੇਕਿਨ ਸਾਜਰੇ ਥੋੜ੍ਹਾ ਜਿਹਾ ਮੌਸਮ ਕਹਿ ਲਓ ਇਹੋ ਜਿਹਾ ਵਾ। ਬਾਕੀ ਸਭ ਕੁਛ ਗੁੱਡ ਗੁੱਡ ਹੈ। ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ। ਹਰ ਟਾਈਮ ਜਦੋਂ ਵੀ ਵਿਹਲ ਮਿਲੇ ਥੋੜ੍ਹਾ ਪ੍ਰਮਾਤਮਾ ਨਾਲ ਜੋੜੋ, ਉਹਨੇ ਸਹਾਈ ਹੋਣਾ, ਉਹੀ ਖੁਸ਼ੀਆਂ ਦੇ ਸਕਦਾ, ਉਹੀ ਸਭ ਖੁਸ਼ੀਆਂ ਨੂੰ ਮਾਣਨ ਦੇ ਤੁਹਾਨੂੰ ਬਲ ਬਖਸ਼ ਸਕਦਾ। ਉਹਦੇ ਬਗੈਰ ਪੱਤਾ ਵੀ ਨਹੀਂ ਹਿਲਦਾ। ਇਸ ਲਈ ਜਦੋਂ ਵੀ ਖੁਸ਼ੀਆਂ ਦੇ ਵਿੱਚ ਜਦੋਂ ਉਹਨੂੰ ਆਪਾਂ ਯਾਦ ਰੱਖਦੇ ਹਾਂ ਨਾ, ਤਾਂ ਉਹ ਸਾਡੀ ਖੁਸ਼ੀਆਂ ਨੂੰ ਨਾ ਕੋਈ ਗ੍ਰਹਿਣ ਨਹੀਂ ਲੱਗਣ ਦਿੰਦਾ। ਜਦੋਂ ਅਸੀਂ ਲੋਕ ਖੁਸ਼ੀਆਂ ਦੇ ਵਿੱਚ ਆ ਕੇ ਉਹਨੂੰ ਭੁੱਲ ਜਾਂਦੇ ਹਾਂ, ਤੇ ਫਿਰ ਉਹ ਸਾਨੂੰ ਯਾਦ ਦਿਲਾਉਂਦਾ ਵੀ ਕਾਕਾ ਤੈਨੂੰ ਮੈਂ ਜਨਮ ਦਿੱਤਾ ਸੀਗਾ, thanks ਕਰ, ਜੋ ਤੈਨੂੰ ਦਿੱਤਾ ਉਹ ਅਰਬਾਂ ਕਰੋੜਾਂ ਬੰਦਿਆਂ ਕੋਲੇ ਨਹੀਂ, ਮੈਂ ਤੈਨੂੰ ਇੰਨਾ ਫਸਟ ਕਲਾਸ ਸਰੀਰ ਦੇ ਕੇ ਨਵਾਜਿਆ। ਜਿਹੜਾ ਐਕਚੁਅਲੀ ਅਮੀਰ ਹੈ ਨਾ, ਉਹ ਤੁਸੀਂ ਦੇਖੋ ਜਿਹਦੇ ਸਾਰੇ ਹੱਥ ਪੈਰ ਸਬੂਤੇ ਨੇ, ਨਹੁੰ ਤੱਕ ਸਬੂਤੇ ਨੇ, ਉਹ ਅਮੀਰ ਆ। ਅਤੇ ਆਪਣੇ ਉਹਨਾਂ ਬੰਦਿਆਂ ਨੂੰ ਦੇਖੋ ਜਿਨ੍ਹਾਂ ਦੀਆਂ ਵਿਚਾਰੇ ਦੇ ਲੱਤਾਂ ਬਾਹਾਂ, ਕਿਸੇ ਨੂੰ ਸੁਣਦਾ ਨਹੀਂ, ਕਿਸੇ ਨੂੰ ਕੰਨ ਨਹੀਂ, ਅੱਖਾਂ ਨਹੀਂ, ਹਾਂਜੀ, ਫਿਰ ਵੀ ਲੋਕ ਐਵੇਂ ਪੈਸਾ ਪੈਸਾ ਪੈਸਾ। ਯਾਰ thanks ਕਰੋ ਰੱਬ ਦਾ, thanks ਕਰੋ। ਪ੍ਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ, ਦੋ ਵਕਤ ਦੀ ਰੋਟੀ ਇੱਜ਼ਤ ਮਾਣ ਨਾਲ ਮਿਲੇ ਨਾ, thanks ਕਰੋ, ਪ੍ਰਮਾਤਮਾ ਬੇੜੇ ਪਾਰ ਲਾਉਂਦਾ ਵਾ।
ਹੋਰ ਸਾਰਿਆਂ ਨੂੰ ਫੇਰ ਇੱਕ ਵਾਰੀ ਮੇਰੀ ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਸ ਤੁਹਾਨੂੰ ਫੇਰ ਇੱਕੋ ਵਾਰੀ ਮੇਰੀ ਦੋਨੇ ਹੱਥ ਬੰਨ੍ਹ ਕੇ ਬੇਨਤੀ ਅਰਜ਼ੋਈ ਹੈ ਕਿ ਉਸ ਪ੍ਰਮਾਤਮਾ ਦੇ ਗੁਣ ਗਾਉਂਦੇ ਹੀ ਰਹੋ। ਆਹ ਦੇਖੋ, ਆਪਣੇ ਆਪਣੇ ਕੁਦਰਤ ਦੇ ਰੰਗ ਨੇ, ਇਹਨਾਂ ਰੰਗਾਂ ਨੂੰ ਮਾਣੋ। ਦੇਖੋ, ਹਲਕੀ ਹਲਕੀ ਮਿੱਠੀ ਮਿੱਠੀ ਹਵਾ ਚੱਲ ਰਹੀ ਹੈ, ਠੰਡ ਹੈਗੀ ਹੈ ਠੀਕ ਠਾਕ, ਲੇਕਿਨ ਇਹਦੇ ਵੀ ਆਪਣੇ ਨਜ਼ਾਰੇ ਨੇ। ਹਰ ਨਜ਼ਾਰਾ ਕੁਦਰਤ ਨੇ ਸਾਡੇ ਲਈ ਬਖਸ਼ਿਆ, ਬਸ ਸਾਨੂੰ ਇਹਨਾਂ ਨੂੰ ਮਾਣਨ ਦਾ ਢੰਗ ਆਉਣਾ ਚਾਹੀਦਾ। ਇੰਨੇ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।